ਪੰਜਾਬ 'ਚ Congress ਦੀ ਸਰਕਾਰ ਬਣੇ ਨੂੰ ਇੱਕ ਮਹੀਨਾ ਪੂਰੇ ਹੋਣ ਤੋਂ ਬਾਅਦ ਭਾਜਪਾ ਨੇ Congress ਨੂੰ ਤਿੱਖੇ ਸਵਾਲਾਂ ਨਾਲ ਜ਼ਖਮੀ ਕਰਨ ਦੀ ਕੋਸ਼ਿਸ਼ ਕੀਤੀ ਹੈ। BJP ਮੁਤਾਬਕ VIP ਕਲਚਰ ਨੂੰ ਖਤਮ ਕਰਨ ਲਈ Congress ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਪਰ ਅੱਜ ਉਹਨਾਂ ਸਾਰੇ ਦਾਅਵਿਆਂ ਦੀ ਹਵਾ ਨਿਕਲ ਗਈ ਹੈ।
ਰਾਜਾ ਵੜਿੰਗ ਦੀ ਧਰਮ ਪਤਨੀ ਅਮ੍ਰਿਤਾ, ਉਹ ਸਰਕਾਰੀ ਫੰਕਸ਼ਨ 'ਚ ਬੈਠ ਰਹੀ ਹੈ, ਇਹ ਹੈ VIP ਕਲਚਰ। ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਦੇ ਜਿਹੜੇ ਸਾਲਾ ਸਾਹਿਬ ਨੇ, ਉਹ ਬਠਿੰਡੇ ਅੰਦਰ ਸਰਕਾਰੀ ਮੀਟਿੰਗਾਂ ਨੂੰ ਪ੍ਰਧਾਨਗੀ ਕਰਦੇ ਨੇ, ਇਹ ਹੈ VIP ਕਲਚਰ। ਜਿਹੜਾ ਰਾਜਾ ਵੜਿੰਗ ਹੈ, ਇਹਦਾ ਪੀਏ ਜਿਹੜਾ ਪੱਤਰਕਾਰ ਨੂੰ ਕੁੱਟਦਾ ਹੈ, ਇਹਦੇ ਸਾਥੀ ਪੱਤਰਕਾਰ ਨੂੰ ਕੁੱਟਦੇ ਨੇ, ਇਹ ਹੈ VIP ਕਲਚਰ। VIP ਕਲਚਰ ਥੋੜ੍ਹਾ ਅੱਗੇ ਚਲੋ, ਅਰੁਣਾ ਚੌਧਰੀ ਐਜੂਕੇਸ਼ਨ ਮਿਨਿਸਟਰ, ਉਹਨਾਂ ਦੇ ਪਤੀ ਜਿਹੜੇ ਫਾਈਲਾਂ ਚੈੱਕ ਕਰਦੇ ਨੇ, ਮੀਟਿੰਗ ਦੀ ਉੱਪਰ ਪ੍ਰਧਾਨਗੀ ਕਰਦੇ ਨੇ ਸਰਕਾਰੀ ਮੀਟਿੰਗਾਂ ਦੀ, ਇਹ ਹੈ VIP ਕਲਚਰ। ਸਰਦਾਰ ਨਵਜੋਤ ਸਿੰਘ ਸਿੱਧੂ ਤਾਂ ਸ਼ਰੇਆਮ ਹੀ ਕਹਿ ਚੁੱਕੇ ਨੇ ਕਿ ਮੇਰੀ ਵਾਈਫ ਮੇਰੇ ਨਾਲ ਆਫੀਸ਼ੀਅਲ ਮੀਟਿੰਗ 'ਚ ਬੈਠੇਗੀ, ਇਹ ਹੈ VIP ਕਲਚਰ। ਤੁਸੀਂ ਕਿਹਾ ਸੀ VIP ਕਲਚਰ ਖਤਮ ਕਰਾਂਗੇ, ਹੈਲੀਕਾਪਟਰ ਨਹੀਂ ਵਰਤਾਂਗੇ। ਹੁਣ ਤੁਸੀਂ ਜਿਹੜਾ ਵਿਸਾਖੀ ਦਾ ਮੇਲਾ ਸੀ, ਉਸ ਦਿਨ ਜਿਹੜਾ ਹੈਲੀਕਾਪਟਰ ਪੰਜ ਮੰਤਰੀਆਂ ਨੇ ਵਰਤਿਆ, ਇਹ ਹੈ VIP ਕਲਚਰ। ਸੋ VIP ਕਲਚਰ ਤਾਂ ਤੁਸੀਂ ਨਹੀਂ ਖਤਮ ਕੀਤਾ, ਸਿਰਫ VIP ਦਾ ਸਿੰਬਲ ਖਤਮ ਕੀਤਾ ਹੈ।
BJP ਨੇ ਮੁੱਖ ਮੰਤਰੀ ਤੋਂ ਸਬੂਤ ਮੰਗੇ ਨੇ ਕਿ ਕੈਪਟਨ ਸਾਬਤ ਕਰਨ Canada ਦੇ ਰੱਖਿਆ ਮੰਤਰੀ ਖਾਲਿਸਤਾਨ ਹਮਾਇਤੀ ਨੇ। ਇਹ ਸਬੂਤ ਇਸ ਲਈ ਮੰਗੇ ਜਾ ਰਹੇ ਨੇ ਕਿਉਂਕਿ Harjit Singh Sajjan ਨੂੰ ਖਾਲਿਸਤਾਨੀ ਹਮਾਇਤੀ ਦੱਸ ਕੇ ਕੈਪਟਨ ਉਹਨਾਂ ਨਾਲ ਮੁਲਾਕਾਤ ਨਾ ਕਰਨ ਦਾ ਫੈਸਲਾ ਕਰ ਚੁੱਕੇ ਨੇ। Chandigarh ਤੋਂ ਮਨਮੋਹਨ ਸਿੰਘ, Jagbani ਟੀਵੀ।